ਆਪਣੇ ਸਮਾਜ ਦੇ ਵਿੱਚ ਰੋਜ਼ਾਨਾ ਹੀ ਐਦਾਂ ਦੀਆਂ ਘਟਨਾਵਾਂ ਘਟਦੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਆਪਾਂ ਨੂੰ ਵਿਸ਼ਵਾਸ ਨਹੀਂ ਹੁੰਦਾ। ਇੱਕ ਵਾਰ ਆਪਾਂ ਸੋਚਦੇ ਜ਼ਰੂਰ ਹਾਂ ਕਿ ਇਹ ਘਟਨਾ ਸੱਚੀ ਹੈ ਜਾਂ ਇਹ ਝੂਠੀ ਹੈ, ਪਰ ਜੋ ਵੀ ਇਹ ਘਟਨਾਵਾਂ ਨੇ ਇਹਨਾਂ ਨੂੰ ਆਪਾਂ ਨੂੰ ਜ਼ਰੂਰ ਸੁਣਨਾ ਚਾਹੀਦਾ ਹੈ, ਕਿਉਂਕਿ ਇਹ ਘਟਨਾਵਾਂ ਆਪਾਂ ਨੂੰ ਅਵੇਅਰ ਕਰਦੀਆਂ ਨੇ। ਆਪਾਂ ਨੂੰ ਪਤਾ ਲੱਗਦਾ ਕਿ ਆਖਰ ਆਪਣੇ ਸਮਾਜ ਦੇ ਵਿੱਚ, ਆਲੇ ਦੁਆਲੇ ਦੇ ਵਿੱਚ, ਦੇਸ਼ ਦੇ ਵਿੱਚ ਚੱਲ ਕੀ ਰਿਹਾ, ਹੋ ਕੀ ਰਿਹਾ, ਕਿਉਂਕਿ ਹਮੇਸ਼ਾ ਹੀ ਇਹ ਘਟਨਾਵਾਂ ਆਪਾਂ ਨੂੰ ਸਤਰਕ ਕਰਦੀਆਂ ਨੇ। ਜੇ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ ਮੀਚ ਲਵੇ ਤਾਂ ਇਸ ਦਾ ਇਹ ਮਤਲਬ ਨਹੀਂ ਕਿ ਕਬੂਤਰ ਬਚ ਜਾਏਗਾ, ਬਿੱਲੀ ਉਸ ਉੱਪਰ ਜ਼ਰੂਰ ਝਪਟੇਗੀ। ਇਸ ਲਈ ਇਹ ਜੋ ਘਟਨਾਵਾਂ ਨੇ ਇਹ ਆਪਾਂ ਨੂੰ ਜਾਗਦੇ ਰਹਿਣ ਦਾ ਸੁਨੇਹਾ ਦਿੰਦੀਆਂ ਨੇ। ਅੱਜ ਦੀ ਸੱਚੀ ਘਟਨਾ ਵੀ ਐਦਾਂ ਦੀ ਘਟਨਾ ਜਿਸ ਨੂੰ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਏਗੀ ਕਿ ਇਸ ਘਟਨਾ ਦੇ ਵਿੱਚ ਮੁੰਡਾ ਕੁੜੀ ਨੇ ਕੀ ਕੁਝ ਕੀਤਾ, ਕਿੱਥੇ ਤੱਕ ਆਏ, ਪਰ ਉਸ ਦਾ ਅੰਜਾਮ ਕੀ ਹੋਇਆ, ਆਖਰ ਉਸ ਗੱਲ ਦਾ ਹਸਰ ਕੀ ਹੋਇਆ। ਜਦੋਂ ਤੁਸੀਂ ਇਹ ਸੁਣੋਗੇ ਤਾਂ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Karnataka ਦਾ Bangalore ਤੇ ਇਸ ਦੇ ਅਧੀਨ ਪੈਂਦਾ ਥਾਣਾ ਹੋਲੀ ਮਾਂਗੂ ਤੇ ਇਸ ਥਾਣੇ ਦੇ ਅਧੀਨ ਪੈਂਦਾ ਇਲਾਕਾ ਡੋਡਾ ਕੰਮਨ ਹੋਲੀ। ਇੱਥੇ ਫਲੈਟ ਨੇ। police ਨੂੰ ਸੂਚਨਾ ਮਿਲਦੀ ਹੈ ਕਿ ਇਹਨਾਂ ਫਲੈਟਾਂ ਦੇ ਵਿੱਚ ਇੱਕ ਫਲੈਟ ਹੈ ਜਿੱਥੇ ਇੱਕ ਲਾਸ਼ ਪਈ ਹੈ। police ਜਦੋਂ ਇਹ ਸੂਚਨਾ ਸੁਣਦੀ ਹੈ ਤਾਂ ਉਹ ਸਤਰਕ ਹੋ ਜਾਂਦੀ ਹੈ ਤੇ police ਮੌਕੇ ਤੇ ਇਸ ਫਲੈਟ ਤੇ ਪਹੁੰਚਦੀ ਹੈ, ਪਰ ਫਲੈਟ ਨੂੰ ਤਾਂ ਬਾਹਰੋਂ ਜਿੰਦਾ ਲੱਗਿਆ ਹੋਇਆ ਸੀ। ਹੁਣ ਇਸ ਫਲੈਟ ਦੇ ਮਾਲਕ ਨੂੰ ਬੁਲਾਇਆ ਜਾਂਦਾ ਹੈ ਤੇ ਉਹ ਕਹਿੰਦਾ ਕਿ ਮੇਰੇ ਕੋਲ ਤਾਂ ਇਸ ਦੀ ਚਾਬੀ ਨਹੀਂ। ਵੀਡੀਓਗ੍ਰਾਫੀ ਕੀਤੀ ਜਾਂਦੀ ਹੈ, ਜਿੰਦਾ ਤੋੜਿਆ ਜਾਂਦਾ ਹੈ, ਜਿੰਦਾ ਤੋੜ ਕੇ ਫਲੈਟ ਦੇ ਅੰਦਰ ਦਾਖਲ ਹੋਇਆ ਜਾਂਦਾ ਹੈ। ਹੁਣ ਫਲੈਟ ਦੀ ਤਲਾਸ਼ੀ ਲੈਤੀ ਜਾਂਦੀ ਹੈ, ਪਰ ਫਲੈਟ ਦੇ ਵਿੱਚ ਤਾਂ ਕਿਤੇ ਵੀ ਲਾਸ਼ ਨਹੀਂ ਦਿਖ ਰਹੀ ਸੀ। ਜਦੋਂ police ਸਾਰੇ ਫਲੈਟ ਦੀ ਤਲਾਸ਼ੀ ਲੈਂਦੀ ਹੈ, ਛਾਣਬੀਨ ਕਰਦੀ ਹੈ, ਤਾਂ police ਛਾਣਬੀਨ ਕਰਦੀ ਕਰਦੀ ਇਸ ਫਲੈਟ ਦੇ ਬਾਥਰੂਮ ਦੇ ਵਿੱਚ ਪਹੁੰਚਦੀ ਹੈ ਤੇ ਬਾਥਰੂਮ ਦੇ ਵਿੱਚ ਇੱਕ ਬੈਗ ਪਿਆ ਹੁੰਦਾ ਹੈ ਤੇ ਬੈਗ ਦੇ ਵਿੱਚ police ਨੂੰ ਲੱਗਦਾ ਹੈ ਕਿ ਇਸ ਵਿੱਚ ਹੀ ਲਾਸ਼ ਹੋ ਸਕਦੀ ਹੈ। ਬੈਗ ਨੂੰ ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਇਸ ਵਿੱਚ ਇੱਕ 30-32 ਸਾਲਾਂ ਕੁੜੀ ਦੀ ਲਾਸ਼ ਸੀ। ਇਸ ਦੇ ਗਲ ਉੱਪਰ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਹੋਇਆ ਸੀ ਤੇ ਪੇਟ ਉੱਪਰ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਹੋਇਆ ਸੀ। ਇਸ ਬੈਗ ਦਾ ਹੈਂਡਲ ਟੁੱਟਿਆ ਹੋਇਆ ਸੀ। ਹੁਣ police ਇਸ ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਜਿਸ ਬੰਦੇ ਨੇ ਸੂਚਨਾ ਦਿੱਤੀ ਸੀ, ਉਹ ਬੰਦਾ ਕੋਈ ਹੋਰ ਨਹੀਂ ਸੀ, ਉਹ ਸੀ ਇਸ ਕੁੜੀ ਦਾ ਘਰ ਵਾਲਾ, ਕਿਉਂਕਿ ਉਸ ਨੇ ਆਪਣੇ ਰਿਸ਼ਤੇਦਾਰਾਂ ਨੂੰ ਸੂਚਨਾ ਦਿੱਤੀ ਸੀ ਤੇ ਰਿਸ਼ਤੇਦਾਰਾਂ ਨੇ police ਨੂੰ ਸੂਚਨਾ ਦਿੱਤੀ ਸੀ। ਤੇ ਹੁਣ ਸਵਾਲ ਇਹ ਸੀ ਕਿ ਇਸ ਦੇ ਘਰ ਵਾਲਾ ਕਿੱਥੇ ਆ, ਜਿਸ ਦਾ ਨਾਂ ਰਾਕੇਸ਼ ਖੇੜਕਰ ਸੀ। ਇਸ ਕੁੜੀ ਦਾ ਨਾਂ ਗੌਰੀ ਸੀ। ਹੁਣ ਉਸ ਦੀ ਤਲਾਸ਼ ਕੀਤੀ ਜਾਂਦੀ ਆ, ਪਰ ਉਹ ਨਹੀਂ ਮਿਲਦਾ ਤੇ police ਉਸ ਦੇ ਫੋਨ ਦੀ ਲੋਕੇਸ਼ਨ ਦੇਖਦੀ ਹੈ ਕਿ ਆਖਰ ਉਹ ਹੁਣ ਇਸ ਵਕਤ ਹੈ ਕਿੱਥੇ। ਤਾਂ ਪਤਾ ਲੱਗਦਾ ਹੈ ਕਿ ਜੋ ਰਕੇਸ਼ ਖੇੜਕਰ ਹੈ, ਉਹ ਤਕਰੀਬਨ ਇੱਥੋਂ 734 ਕਿਲੋਮੀਟਰ ਦੂਰ ਮਹਾਰਾਸ਼ਟਰ ਦਾ ਇੱਕ ਇਲਾਕਾ ਸਤਾਰਾ, ਉੱਥੇ ਹੈ, ਕਿਉਂਕਿ ਇਸ ਜਗ੍ਹਾ ਦੇ ਉੱਤੇ ਹੋਂਡਾ ਸਿਟੀ ਗੱਡੀ ਖੜੀ ਸੀ, ਜਿਸ ਵਿੱਚ ਇੱਕ ਬੰਦਾ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿਆ ਸੀ। ਹੁਣ ਜਦੋਂ ਇਹ ਗੱਡੀ ਰਸਤੇ ਦੇ ਵਿਚਕਾਰ ਖੜੀ ਸੀ ਤਾਂ ਲੋਕ ਪਰੇਸ਼ਾਨ ਹੋ ਰਹੇ ਸੀ। ਲੋਕਾਂ ਨੇ police ਨੂੰ ਕਾਲ ਕੀਤੀ, police ਮੌਕੇ ਤੇ ਆਉਂਦੀ ਹੈ ਤੇ ਇਹ ਜੋ ਬੰਦਾ ਸੀ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ, ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਇਹੀ ਰਕੇਸ਼ ਖੇੜਕਰ ਸੀ। ਹਸਪਤਾਲ ਦੇ ਵਿੱਚ ਜਦੋਂ ਇਸ ਨੂੰ ਭਰਤੀ ਕਰਵਾਇਆ ਜਾਂਦਾ ਤਾਂ ਡਾਕਟਰਾਂ ਨੇ ਕਿਹਾ ਕਿ ਇਸ ਬੰਦੇ ਨੇ ਫਰਨੈਲ ਪੀਤੀ ਹੈ, ਇਸ ਕਰਕੇ ਹੀ ਇਸ ਦੀ ਇਹ ਹਾਲਤ ਹੈ। ਇਸ ਨੂੰ ਬਚਾ ਲਿਆ ਜਾਂਦਾ ਹੈ। ਦੂਸਰੇ ਪਾਸੇ ਜੋ ਇਸ ਦੀ ਪਤਨੀ ਹੁੰਦੀ ਹੈ ਗੌਰੀ, ਉਸ ਦਾ ਪੋਸਟਮਾਰਟਮ ਚੱਲ ਰਿਹਾ ਹੁੰਦਾ ਹੈ। ਡਾਕਟਰ ਕਹਿੰਦੇ ਨੇ ਕਿ ਜੇ ਗੌਰੀ ਨੂੰ ਸਮੇਂ ਸਿਰ ਹਸਪਤਾਲ ਲਿਆਂਦਾ ਜਾਂਦਾ ਤਾਂ ਉਸ ਦੀ ਮੌਤ ਨਹੀਂ ਹੋਣੀ ਸੀ, ਕਿਉਂਕਿ ਡਾਕਟਰਾਂ ਦੇ ਅਨੁਸਾਰ ਜਦੋਂ ਗੌਰੀ ਨੂੰ ਸੂਟਕੇਸ ਦੇ ਵਿੱਚ ਬੰਦ ਕੀਤਾ ਗਿਆ, ਉਸ ਤੋਂ ਬਾਅਦ ਵੀ ਗੌਰੀ ਜਿਉਂਦੀ ਸੀ, ਪਰ ਹੁਣ ਤਾਂ ਗੌਰੀ ਮਰ ਚੁੱਕੀ ਸੀ। ਇੱਧਰ ਹੁਣ ਜੋ ਰਕੇਸ਼ ਖੇੜਕਰ ਸੀ, ਉਸ ਨੂੰ ਹੋਸ਼ ਆ ਜਾਂਦਾ ਤੇ ਉਸ ਨੂੰ police ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ ਕਿ ਆਖਰ ਉਸ ਨੇ ਗੌਰੀ ਨੂੰ ਕਿਉਂ ਮਾਰਿਆ ਤੇ ਗੌਰੀ ਨੂੰ ਮਾਰਨ ਤੋਂ ਬਾਅਦ ਉਸ ਨੂੰ ਇਹ ਕਿਉਂ ਲੱਗਿਆ ਕਿ ਮੈਂ ਗੌਰੀ ਦੇ ਰਿਸ਼ਤੇਦਾਰਾਂ ਨੂੰ, ਆਪਣੇ ਪਰਿਵਾਰ ਵਾਲਿਆਂ ਨੂੰ ਸੂਚਿਤ ਕਰ ਦੇਵਾਂ ਕਿ ਗੌਰੀ ਦੀ ਲਾਸ਼ ਫਲੈਟ ਦੇ ਵਿੱਚ ਹੈ, ਕਿਉਂਕਿ ਜੋ police ਸੀ, police ਨੂੰ ਰਿਸ਼ਤੇਦਾਰਾਂ ਨੇ ਸੂਚਿਤ ਕੀਤਾ ਸੀ ਕਿ ਉਸ ਫਲੈਟ ਦੇ ਵਿੱਚ ਲਾਸ਼ ਪਈ ਹੈ। ਹੁਣ ਜੋ ਕਹਾਣੀ ਦੱਸਦਾ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹ ਦੱਸਦਾ ਕਿ ਗੌਰੀ ਮੇਰੀ ਭੂਆ ਦੀ ਕੁੜੀ ਸੀ। 4 ਸਾਲ ਗੌਰੀ ਜੋ ਹੁੰਦੀ ਹੈ ਉਹ ਰਕੇਸ਼ ਖੇੜਕਰ ਇਹਨਾਂ ਦੇ ਘਰ ਆ ਕੇ ਰਹਿੰਦੀ ਹੈ, ਕਿਉਂਕਿ ਰਕੇਸ਼ ਖੇੜਕਰ ਦਾ ਪਿਤਾ ਉਸ ਦਾ ਮਾਮਾ ਸੀ। ਮਾਮੇ ਭੂਆ ਦੇ ਧੀ ਪੁੱਤ ਸਨ ਗੌਰੀ ਅਤੇ ਰਕੇਸ਼ ਖੇੜਕਰ। ਹੁਣ ਗੌਰੀ ਇੱਥੇ ਪੜ੍ਹਨ ਆਉਂਦੀ ਹੈ, ਇੱਥੇ 4 ਸਾਲ ਰਹਿੰਦੀ ਹੈ।
ਤੇ ਇਹਨਾਂ ਦੋਨਾਂ ਦੀ, ਗੌਰੀ ਅਤੇ ਰਕੇਸ਼ ਦੀ ਆਪਸ ਵਿੱਚ ਦੋਸਤੀ ਹੋ ਜਾਂਦੀ ਹੈ, ਪਿਆਰ ਹੋ ਜਾਂਦਾ ਹੈ, ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੁੰਦੀ ਤੇ ਹੁਣ ਇਹ ਸੰਬੰਧ ਵੀ ਬਣਾਉਣ ਲੱਗਦੇ ਨੇ। ਇਹ ਤਾਂ ਇਦਾਂ ਰਹਿ ਰਹੇ ਸੀ ਜਿਵੇਂ ਇਹ ਲਿਵ ਇਨ ਦੇ ਵਿੱਚ ਰਹਿੰਦੇ ਹੋਣ, ਪਤੀ ਪਤਨੀ ਵਾਂਗ, ਪਰ ਇਹ ਗੱਲ ਤਾਂ ਘਰਦਿਆਂ ਨੂੰ ਪਤਾ ਨਹੀਂ ਸੀ, ਕਿਉਂਕਿ ਉਹ ਇਹ ਸੋਚ ਨਹੀਂ ਸਕਦੇ ਸੀ ਕਿ ਇੱਕ ਭੈਣ ਭਰਾ ਵਾਲਾ ਰਿਸ਼ਤਾ ਇਹ ਐਦਾਂ ਪਲੀਤ ਕਿਵੇਂ ਹੋ ਸਕਦਾ ਹੈ, ਇਸ ਵਿੱਚ ਇਹੋ ਜਿਹਾ ਕੁਝ ਕਿਵੇਂ ਆ ਸਕਦਾ ਹੈ। ਪਰ ਉਹ ਇਸ ਗੱਲ ਤੇ ਗਲਤ ਸੀ, ਉਹਨਾਂ ਨੇ ਬਿਲਕੁਲ ਵੀ ਗੌਰ ਨਹੀਂ ਕੀਤੀ ਤੇ ਜੋ ਗੌਰੀ ਅਤੇ ਰਕੇਸ਼ ਸੀ, ਇਹ ਦੋਨੋਂ ਪਤੀ ਪਤਨੀ ਵਾਂਗ ਰਹਿੰਦੇ ਸੀ। 4 ਸਾਲ ਇਦਾਂ ਲੰਘਦੇ ਨੇ। ਅੱਜ ਤੋਂ ਤਕਰੀਬਨ 2 ਸਾਲ ਪਹਿਲਾਂ 2023 ਦੇ ਵਿੱਚ ਜਦੋਂ ਹੁਣ ਇਹਨਾਂ ਨੂੰ ਇਹ ਲੱਗਦਾ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ, ਤਾਂ ਇਹ ਕਹਿੰਦੇ ਆ ਕਿ ਅਸੀਂ ਵਿਆਹ ਕਰਵਾਉਣਾ। ਜਦੋਂ ਇਹ ਗੱਲ ਘਰਦਿਆਂ ਨੂੰ ਪਤਾ ਲੱਗਦੀ ਹੈ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇਹ ਕੀ ਕਹਿ ਰਹੇ ਨੇ। ਜੋ ਗੌਰੀ ਦੇ ਘਰ ਵਾਲੇ ਹੁੰਦੇ ਆ, ਉਹ ਸਾਫ਼ ਇਨਕਾਰ ਕਰ ਦਿੰਦੇ ਨੇ ਕਿ ਅਸੀਂ ਇਹ ਵਿਆਹ ਨਹੀਂ ਕਰਾਂਗੇ, ਤੁਸੀਂ ਤਾਂ ਭੈਣ ਭਰਾਂਗੇ। ਪਰ ਇਹ ਦੋਨੋਂ ਨਹੀਂ ਮੰਨਦੇ। ਜੋ ਗੌਰੀ ਦੇ ਘਰ ਵਾਲੇ ਹੁੰਦੇ ਆ, ਉਹਨਾਂ ਨੂੰ ਵੀ ਇਹਨਾਂ ਦੀ ਜਿੱਦ ਅੱਗੇ ਝੁਕਣਾ ਪੈ ਜਾਂਦਾ ਹੈ ਤੇ ਹੁਣ ਗੌਰੀ ਅਤੇ ਰਕੇਸ਼ ਖੇਡਕਰ ਦੋਨੋਂ ਵਿਆਹ ਕਰਵਾ ਲੈਂਦੇ ਨੇ। ਥੋੜਾ ਸਮਾਂ ਲੰਘਦਾ ਹੈ। ਸਮਾਂ ਲੰਘਣ ਤੋਂ ਬਾਅਦ ਜੋ ਗੌਰੀ ਹੁੰਦੀ ਆ, ਉਹ ਰਕੇਸ਼ ਖੇਡਕਰ ਦੇ ਮਾਤਾ ਪਿਤਾ ਦੇ ਨਾਲ ਲੜਾਈ ਝਗੜਾ ਕਰਨ ਲੱਗ ਜਾਂਦੀ ਹੈ, ਯਾਨੀ ਇਹਨਾਂ ਦੀਆਂ ਤਕਰਾਰਾਂ ਵੱਧ ਜਾਂਦੀਆਂ ਨੇ। ਗੌਰੀ ਹੁਣ ਆਪਣੇ ਮਾਮਾ ਮਾਮੀ ਦੇ ਘਰ ਨੂੰਹ ਬਣ ਕੇ ਆ ਚੁੱਕੀ ਸੀ। ਪਹਿਲਾਂ ਇੱਥੇ ਉਹ ਉਹਨਾਂ ਦੀ ਬੇਟੀ ਬਣ ਕੇ ਰਹਿੰਦੀ ਸੀ ਤੇ ਹੁਣ ਉਹ ਨੂੰਹ ਬਣ ਚੁੱਕੀ ਸੀ। ਜਦੋਂ ਇਹਨਾਂ ਦਾ ਲੜਾਈ ਝਗੜਾ ਹੁੰਦਾ ਤਾਂ ਇਸ ਗੱਲ ਤੋਂ ਜੋ ਰਕੇਸ਼ ਖੇਡਕਰ ਹੁੰਦਾ, ਉਹ ਪਰੇਸ਼ਾਨ ਹੋ ਜਾਂਦਾ ਹੈ। ਉਹ ਸੋਚਦਾ ਹੈ ਕਿ ਕਿਉਂ ਨਾ ਇੱਥੋਂ ਕਿਤੇ ਹੋਰ ਜਾ ਕੇ ਰਿਹਾ ਜਾਵੇ, ਤਾਂ ਜੋ ਇਹਨਾਂ ਦਾ ਲੜਾਈ ਝਗੜਾ ਖਤਮ ਹੋ ਜਾਵੇ, ਮੈਂ ਗੌਰੀ ਨੂੰ ਲੈ ਕੇ ਕਿਤੇ ਹੋਰ ਚਲਿਆ ਜਾਣਾ। ਹੁਣ ਰਕੇਸ਼ ਖੇਡਕਰ ਗੌਰੀ ਨੂੰ ਲੈ ਕੇ ਬੰਗਲੁਰੂ ਆ ਜਾਂਦਾ ਹੈ। ਇੱਥੇ ਆ ਕੇ ਫਲੈਟ ਦੇ ਵਿੱਚ ਰਹਿਣ ਲੱਗ ਜਾਂਦਾ ਹੈ ਤੇ ਇੱਥੇ ਨੌਕਰੀ ਕਰਨ ਲੱਗ ਜਾਂਦਾ ਹੈ। ਜੋ ਗੌਰੀ ਸੀ, ਗੌਰੀ ਨੇ ਵੀ ਪੱਤਰਕਾਰਤਾ ਦਾ ਡਿਪਲੋਮਾ ਕੀਤਾ ਹੋਇਆ ਸੀ। ਰਕੇਸ਼ ਨੂੰ ਤਾਂ ਨੌਕਰੀ ਮਿਲ ਜਾਂਦੀ ਹੈ, ਪਰ ਗੌਰੀ ਨੂੰ ਨੌਕਰੀ ਨਹੀਂ ਮਿਲਦੀ। ਅੱਜ ਤੋਂ ਤਕਰੀਬਨ 2 ਮਹੀਨੇ ਪਹਿਲਾਂ ਇਹ ਇੱਥੇ ਆ ਕੇ ਰਹਿਣ ਲੱਗਦੇ ਨੇ। ਇਸ ਗੱਲ ਤੋਂ ਗੌਰੀ ਪਰੇਸ਼ਾਨ ਹੁੰਦੀ ਹੈ। ਹੁਣ ਗੌਰੀ ਆਪਣੇ ਪਤੀ ਰਕੇਸ਼ ਖੇਡਕਰ ਦੇ ਨਾਲ ਝਗੜਾ ਕਰਨ ਲੱਗਦੀ ਹੈ। ਇਹਨਾਂ ਦੀਆਂ ਛੋਟੀ-ਛੋਟੀ ਗੱਲ ਨੂੰ ਲੈ ਕੇ ਤਕਰਾਰਾਂ ਹੁੰਦੀਆਂ ਸੀ, ਕਿਉਂਕਿ ਗੌਰੀ ਨੂੰ ਇਹ ਵੀ ਲੱਗਦਾ ਸੀ ਕਿ ਮੈਂ ਸਾਰੀ ਦਿਹਾੜੀ ਘਰੇ ਬੈਠੀ ਰਹਿੰਦੀ ਹਾਂ, ਮੈਨੂੰ ਨੌਕਰੀ ਨਹੀਂ ਮਿਲ ਰਹੀ। ਸ਼ਾਇਦ ਉਹ ਇਸ ਡਿਪਰੈਸ਼ਨ ਦੇ ਵਿੱਚ ਸੀ। ਪਰ ਇਹਨਾਂ ਦਾ ਜੋ ਝਗੜਾ ਸੀ, ਉਹ ਝਗੜਾ ਹੌਲੀ-ਹੌਲੀ ਵੱਧਦਾ ਜਾਂਦਾ ਹੈਗਾ।
26 ਮਾਰਚ 2025 ਨੂੰ ਰਾਤ ਨੂੰ ਜਦੋਂ ਰਕੇਸ਼ ਖੇਡਕਰ ਤੇ ਗੌਰੀ ਦੋਨੋਂ ਖਾਣਾ ਖਾ ਕੇ ਹਟਦੇ ਨੇ, ਉਸ ਤੋਂ ਬਾਅਦ ਗੌਰੀ ਫੇਰ ਇਹੀ ਗੱਲ ਚਲਾ ਲੈਂਦੀ ਹੈ ਕਿ ਤੂੰ ਤਾਂ ਸਾਰਾ ਦਿਨ ਬਾਹਰ ਰਹਿਣਾ ਤੇ ਮੈਨੂੰ ਘਰੇ ਰਹਿਣਾ ਪੈਂਦਾ ਹੈ, ਮੈਨੂੰ ਨੌਕਰੀ ਨਹੀਂ ਮਿਲ ਰਹੀ। ਜਾਣੀ ਇਸ ਗੱਲ ਤੋਂ ਫੇਰ ਇਹਨਾਂ ਦੀ ਤਕਰਾਰ ਹੋ ਜਾਂਦੀ ਹੈ ਤੇ ਗੁੱਸੇ ਦੇ ਵਿੱਚ ਆ ਕੇ ਰਕੇਸ਼ ਖੇਡਕਰ ਗੌਰੀ ਦੇ ਮੂੰਹ ਤੇ ਥੱਪੜ ਮਾਰਦਾ ਹੈ। ਹੁਣ ਗੌਰੀ ਨੂੰ ਗੁੱਸਾ ਆਉਂਦਾ ਹੈ, ਗੌਰੀ ਰਕੇਸ਼ ਖੇਡਕਰ ਵੱਲ ਚਾਕੂ ਮਾਰਦੀ ਹੈ, ਉਸ ਤੇ ਥੋੜਾ ਚਾਕੂ ਵੱਜਦਾ ਹੈ ਤੇ ਰਕੇਸ਼ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ। ਹੁਣ ਉਹ ਚਾਕੂ ਚੱਕ ਕੇ ਗੌਰੀ ਦੇ ਢਿੱਡ ਵਿੱਚ ਮਾਰਦਾ ਤੇ ਉਸ ਤੋਂ ਬਾਅਦ ਦੋ ਵਾਰ ਉਸ ਦੇ ਗਲ ਉੱਤੇ ਕਰਦਾ। ਹੁਣ ਉਸ ਨੂੰ ਲੱਗਦਾ ਕਿ ਗੌਰੀ ਦੀ ਮੌਤ ਹੋ ਗਈ ਤੇ ਉਹ ਹੁਣ ਸਾਫ਼ ਸਫਾਈ ਕਰਦਾ ਹੈ। ਸਾਫ਼ ਸਫਾਈ ਕਰਨ ਤੋਂ ਬਾਅਦ ਜੋ ਇਸ ਦੀ ਲਾਸ਼ ਹੁੰਦੀ ਹੈ, ਉਸ ਨੂੰ ਸੂਟਕੇਸ ਦੇ ਵਿੱਚ ਪਾ ਦਿੰਦਾ ਹੈ। ਹੁਣ ਬੈਠ ਕੇ ਬਾਥਰੂਮ ਦੇ ਵਿੱਚ ਸੂਟਕੇਸ ਦੇ ਕੋਲ ਜੋ ਰਕੇਸ਼ ਖੇਡਕਰ ਹੁੰਦਾ ਹੈ, ਉਹ ਪਛਤਾਉਂਦਾ ਵੀ ਹੈ ਤੇ ਗੱਲਾਂ ਵੀ ਕਰਦਾ ਹੈ ਕਿ ਜੇ ਤੂੰ ਐਦਾਂ ਮੇਰੇ ਨਾਲ ਲੜਾਈ ਨਾ ਕਰਦੀ, ਮੈਨੂੰ ਕੀ ਲੋੜ ਸੀ ਤੇਰੇ ਉੱਤੇ ਵਾਰ ਕਰਨ ਦੀ, ਤੈਨੂੰ ਮੌਤ ਦੇ ਘਾਟ ਉਤਾਰਨ ਦੀ। ਹੁਣ ਇਹ ਸੂਟਕੇਸ ਨੂੰ ਚੱਕ ਕੇ ਜੋ ਰਕੇਸ਼ ਖੇਡਕਰ ਹੁੰਦਾ, ਉਸ ਨੂੰ ਲੱਗਦਾ ਹੈ ਕਿ ਮੈਂ ਇੱਥੋਂ ਦੂਰ ਚਲਿਆ ਜਾਵਾਂ, ਸ਼ਾਇਦ ਮੈਂ ਬਚ ਜਾਵਾਂਗਾ। ਜਦੋਂ ਉਹ ਸੂਟਕੇਸ ਨੂੰ ਚੱਕਣ ਲੱਗਦਾ ਤਾਂ ਉਸ ਦਾ ਹੈਂਡਲ ਟੁੱਟ ਜਾਂਦਾ ਹੈ ਤੇ ਹੁਣ ਉਸ ਨੂੰ ਲੱਗਦਾ ਹੈ ਕਿ ਜੋ ਇਹ ਲਾਸ਼ ਆ, ਇਸ ਨੂੰ ਇੱਥੇ ਹੀ ਛੱਡ ਦੇਵਾਂ। ਉਹ ਲਾਸ਼ ਨੂੰ ਗੌਰੀ ਦੀ ਨੂੰ ਬਾਥਰੂਮ ਦੇ ਵਿੱਚ ਛੱਡਦਾ ਹੈ, ਫਲੈਟ ਨੂੰ ਜਿੰਦਾ ਲਾਉਂਦਾ ਤੇ ਉਸ ਤੋਂ ਬਾਅਦ ਆਪਣੀ ਹੋਂਡਾ ਸਿਟੀ ਗੱਡੀ ਚੱਕ ਕੇ ਉਹ ਇੱਥੋਂ ਬਹੁਤ ਦੂਰ ਲੰਘ ਜਾਂਦਾ ਹੈ। ਪਰ ਰਸਤੇ ਦੇ ਵਿੱਚ ਉਸ ਨੂੰ ਲੱਗਦਾ ਹੈ ਕਿ ਇੱਕ ਨਾ ਇੱਕ ਦਿਨ ਪਤਾ ਤਾਂ ਲੱਗੇਗਾ ਹੀ, ਜਦੋਂ ਗੌਰੀ ਦੀ ਲਾਸ਼ ਸੜ ਜਾਵੇਗੀ, ਮੁਸ਼ਕ ਆਵੇਗਾ, ਤਾਂ ਉਸ ਨਾਲ ਪਤਾ ਜ਼ਰੂਰ ਲੱਗੇਗਾ ਕਿ ਗੌਰੀ ਦਾ ਕਤਲ ਹੋ ਗਿਆ, ਗੌਰੀ ਦੀ ਮੌਤ ਹੋ ਗਈ। ਤਾਂ ਉਹ ਸੋਚਦਾ ਕਿ ਕਿਉਂ ਨਾ ਉਸ ਤੋਂ ਪਹਿਲਾਂ ਹੀ ਮੈਂ ਗੌਰੀ ਦੇ ਪਰਿਵਾਰ ਵਾਲਿਆਂ ਨੂੰ, ਆਪਣੇ ਪਰਿਵਾਰ ਵਾਲਿਆਂ ਨੂੰ ਦੱਸ ਦੇਵਾਂ ਕਿ ਮੈਂ ਗੌਰੀ ਦਾ ਕਤਲ ਕਰ ਦਿੱਤਾ ਤੇ ਉਹ ਉਸ ਦਾ ਸਮੇਂ ਸਿਰ ਸੰਸਕਾਰ ਕਰ ਦੇਣਗੇ। ਉਸ ਤੋਂ ਬਾਅਦ ਉਹ ਪਰਿਵਾਰ ਵਾਲਿਆਂ ਨੂੰ ਫੋਨ ਕਰਦਾ ਕਿ ਮੈਂ ਗੌਰੀ ਦਾ ਕਤਲ ਕਰ ਦਿੱਤਾ, ਤੁਸੀਂ ਉਸ ਦਾ ਸੰਸਕਾਰ ਕਰ ਦੇਵੋ। ਤੇ ਫਿਰ ਜੋ ਪਰਿਵਾਰ ਵਾਲੇ ਹੁੰਦੇ ਨੇ, ਉਹ police ਨੂੰ ਸੂਚਿਤ ਕਰਦੇ ਨੇ। police ਮੌਕੇ ਤੇ ਆਉਂਦੀ ਹੈ, ਫਲੈਟ ਨੂੰ ਖੁਲ੍ਹਾਇਆ ਜਾਂਦਾ ਤੇ ਉਸ ਦੇ ਵਿੱਚੋਂ ਜੋ ਗੌਰੀ ਦੀ ਲਾਸ਼ ਹੁੰਦੀ ਹੈ, ਉਸ ਨੂੰ ਬਰਾਮਦ ਕੀਤਾ ਜਾਂਦਾ। ਹੁਣ ਜਦੋਂ ਰਕੇਸ਼ ਨੂੰ ਲੱਗਦਾ ਕਿ ਮੈਂ ਫਸ ਜਾਵਾਂਗਾ, ਕਿ ਮੈਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਵਾਂ, ਤਾਂ ਉਹ ਦੁਕਾਨ ਦੇ ਉੱਤੋਂ ਫਰਨੈਲ ਖਰੀਦਦਾ ਤੇ ਪੀ ਲੈਂਦਾ, ਪਰ ਡਾਕਟਰਾਂ ਵੱਲੋਂ ਉਸ ਨੂੰ ਬਚਾ ਲਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ।
ਕਿਵੇਂ ਭੂਆ ਅਤੇ ਮਾਮੇ ਦੇ ਮੁੰਡਾ ਕੁੜੀ ਨੇ ਪਹਿਲਾਂ ਤਾਂ ਇੱਕ ਦੂਜੇ ਦੇ ਨਾਲ ਬਗਾਵਤ ਕਰਕੇ ਵਿਆਹ ਕਰਵਾਇਆ ਤੇ ਫਿਰ 2 ਸਾਲ ਵੀ ਨਹੀਂ ਕੱਟੇ। 2 ਸਾਲਾਂ ਦੇ ਵਿੱਚ ਉਹਨਾਂ ਦੇ ਵਿੱਚ ਇਹੋ ਜਿਹਾ ਕੁਝ ਹੋ ਗਿਆ ਕਿ ਉਹ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਬਣ ਗਏ ਤੇ ਆਖਰ ਫਿਰ ਜੋ ਮਾਮੇ ਦਾ ਮੁੰਡਾ ਸੀ, ਉਸਨੇ ਭੂਆ ਦੀ ਕੁੜੀ ਦਾ ਕਤਲ ਕਰ ਦਿੱਤਾ, ਜਦ ਕਿ ਹੁਣ ਤਾਂ ਇਹ ਪਤੀ ਪਤਨੀ ਬਣ ਗਏ ਸੀ। ਗੌਰੀ ਨੇ ਤਾਂ ਆਪਣੀ ਜਾਨ ਤੋਂ ਹੱਥ ਧੋਈ, ਪਰ ਜੋ ਰਕੇਸ਼ ਖੇਡਕਰ ਸੀ, ਉਸ ਦੀ ਵੀ ਜ਼ਿੰਦਗੀ ਬਰਬਾਦ ਹੋ ਗਈ, ਕਿਉਂਕਿ ਉਸ ਦੀ ਇਸ ਤੋਂ ਬਾਅਦ ਵਾਲੀ ਜੋ ਜ਼ਿੰਦਗੀ ਹੈ, ਉਹ ਸ਼ਾਇਦ ਜੇਲ੍ਹ ਦੇ ਵਿੱਚ ਹੀ ਕੱਟੇਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।